ਰੋ ਨਾ ਮਾਂ, ਰੋ ਨਾ।
ਕੋਈ ਨਹੀਂ, ਹਾਂ ਨਹੀਂ ਰੋਣਾ, ਹੁਣ ਤਾਂ ਆ ਗਈ ਆ।
ਇੱਕ ਮਾਂ ਜਿਹਦੀਆਂ ਤਿੰਨ ਧੀਆਂ ਵਾਂ, ਇੱਕ ਧੀ ਅਮਰੀਕਾ ਦੇ ਵਿੱਚ ਆ ਤੇ ਦੋ ਧੀਆਂ ਇੱਥੇ ਪੰਜਾਬ ਦੇ ਵਿੱਚ ਹੀ ਆ। ਪਰ ਮਾਂ ਦਾ ਇਸ ਟਾਈਮ ਕੋਈ ਹਾਲ ਪੁੱਛਣ ਵਾਲਾ ਨਹੀਂ। ਘਰ ਦੇ ਵਿੱਚ ਕਮਰੇ 'ਚ ਪਈ ਆ, ਇੰਨੀ ਬੁਰੀ ਹਾਲਤ, ਵਿੱਚ ਹੀ ਲੈਟਰਿਨ ਬਾਥਰੂਮ ਹੋ ਰਿਹਾ ਹੋਵੇ।
ਵਾਹ
ਦੇਖੋ ਮਾਂ ਕਿਵੇਂ ਪਿਆਰ ਦਿੰਦੀ ਆ।
ਵਾਹ।
ਇਹ ਪਿਆਰ ਦਾ ਮੁੱਲ ਆ ਭਾਈ, ਇਹ ਪਿਆਰ ਦਾ ਜਿਹੜਾ ਨਿੱਘ ਆ ਨਾ, ਉਹ ਕਿਸੇ ਲੱਖੀ ਨਾ ਕਰੋੜੀ ਕਿਤੇ ਨਹੀਂ ਮਿਲਦਾ।
ਮੈਂ ਬਹੁਤ ਸੇਵਾ ਕਰਦਾ ਮੇਰਾ ਬੇਟਾ ਹੈ ਇਸ ਦੀ ਇਸ ਦੀ।
ਆਹ ਦੇਖ ਖੜਾ ਇੱਧਰ ਰੋਈ ਜਾਂਦਾ ਉਹ ਤਾਂ ਆਪ। ਦੇਖੋ ਕਿਵੇਂ ਸੱਤ ਬਗਾਨੇ ਆਪਣੇ ਬਣ ਜਾਂਦੇ ਆ, ਪਰ ਆਪਣੇ ਬਗਾਨੇ ਹੋ ਜਾਂਦੇ ਆ।
ਰੋਣਾ ਨਹੀਂ, ਰੋਣਾ ਨਹੀਂ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਇੱਕ ਮਾਤਾ ਜੀ ਨੂੰ ਲੈ ਕੇ ਆਏ ਨੇ ਵੀਰੇ ਹੁਣੀ ਬਡਾਲਾ ਮੰਜਕੀ ਤੋਂ, ਤਹਿਸੀਲ ਫਿਲੌਰ ਆ ਤੇ ਜ਼ਿਲ੍ਹਾ ਜਲੰਧਰ ਆ ਜੀ। ਇੱਕ ਮਾਂ ਜਿਹਦੀਆਂ ਤਿੰਨ ਧੀਆਂ ਵਾਂ, ਇੱਕ ਧੀ ਅਮਰੀਕਾ ਦੇ ਵਿੱਚ ਆ ਤੇ ਦੋ ਧੀਆਂ ਇੱਥੇ ਪੰਜਾਬ ਦੇ ਵਿੱਚ ਹੀ ਆ। ਪਰ ਮਾਂ ਦਾ ਇਸ ਟਾਈਮ ਕੋਈ ਹਾਲ ਪੁੱਛਣ ਵਾਲਾ ਨਹੀਂ। ਅਧਰੰਗ ਹੋ ਗਿਆ, ਪਾਸਾ ਮਰ ਗਿਆ, ਇੱਕ ਪਾਸਾ ਚੱਲਣੋਂ ਹਟ ਗਿਆ ਮਾਂ ਦਾ। ਘਰ ਦੇ ਵਿੱਚ ਕਮਰੇ 'ਚ ਪਈ ਆ, ਇੰਨੀ ਬੁਰੀ ਹਾਲਤ, ਵਿੱਚ ਹੀ ਲੈਟਰਿਨ ਬਾਥਰੂਮ ਹੋ ਰਿਹਾ। ਆਂਢ ਗੁਆਂਢ ਦੇ ਲੋਕ ਰੋਟੀ ਦੇ ਰਹੇ ਆ, ਚਾਹ ਪਾਣੀ ਦੇ ਰਹੇ ਆ, ਕੋਈ ਸਾਫ਼ ਸਫਾਈ ਵੀ ਮਾੜੀ ਮੋਟੀ ਕਰ ਦਿੰਦਾ। ਪਰ
ਉਹ ਵੀ ਇਕੱਲਾ ਹੀ ਜੀ, ਮੈਂ ਹੀ ਇੱਕੋ ਹੀ ਇਕੱਲਾ ਹੀ ਕਰਦਾ ਤਕਾਲਾ ਸਵੇਰੇ ਡਾਪੀ ਬਦਲਦਾ ਤੇ ਦੋ ਬ੍ਰੈਡ ਖਿਲਾ ਕੇ ਜਾਂਦਾ, ਚਾਹ ਪਿਲਾ ਜਾਂਦਾ।
ਤੁਸੀਂ ਹੈ ਜੀ,
ਮੈਂ ਹੀ ਜੋ ਕਰਨਾ ਕਰਨਾ ਜੀ, ਮੈਂ ਹੀ ਗਵਾਂਢੀ ਸਤਨਾਮ ਸਿੰਘ।
ਤੁਸੀਂ ਗੁਆਂਢ 'ਚ ਹੀ ਹੋ। ਤੁਹਾਡਾ ਕੀ ਨਾਮ ਬਾਈ ਜੀ? ਬਾਈ ਸਤਨਾਮ ਸਿੰਘ ਦੱਸਦੇ ਆ ਵੀ ਇਹ ਵੀ ਬਾਈ ਜੀ ਹੁਣੀ ਹੋਈ ਮਾੜਾ ਮੋਟਾ ਬ੍ਰੈਡ ਖਵਾ ਦਿੰਦੇ ਆ ਤੇ ਡਾਈਪਰ ਬਦਲ ਦਿੰਦੇ ਆ ਮਾਤਾ ਦਾ। ਕੱਢ ਲਓ ਬਾਹਰ ਵੀਲ ਚੇਅਰ, ਸੌਰੀ
ਤੇ ਟੀਕਾ ਲਵਾਉਣੇ ਆ ਕਹੀਂ ਸੌ ਰੁਪਈਏ ਦਾ ਰੋਜ਼, ਕਦੇ ਰੋਜ਼ ਲਵਾ ਲਈਦਾ, ਕਦੇ ਦਿਨ ਛੱਡ ਕੇ ਲਵਾ ਲਈਦਾ।
ਕਢਾਈ ਵੀਰੇ, ਆ ਵੀਰਾ ਆਉਂਦਾ ਕੱਢਦਾ ਕਾਕਾ। ਤੇ ਤਿੰਨ ਧੀਆਂ ਵਾਂ, ਦੇਖੋ ਧੀਆਂ ਵੀ ਪੁੱਤਾਂ ਤੋਂ ਘੱਟ ਨਹੀਂ ਹੁੰਦੀਆਂ ਹੈਗੀਆਂ, ਪੜ੍ਹੀਆਂ ਲਿਖੀਆਂ ਆਪੋ ਆਪਣੇ ਘਰਾਂ 'ਚ ਵਿਆਹੀਆਂ ਹੋਈਆਂ। ਪਜਾਮਾ ਠੀਕ ਕਰ ਦੇ ਆਪਣਾ ਪੁੱਤ। ਤੇ
ਇਹਨੂੰ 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 ਦੇ ਡੱਪਰ।
ਪਰ ਅੱਜ
ਬਾਹ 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 ਕੱਢੋ।
ਇਸ ਮਾਂ ਨੂੰ ਵਿਚਾਰੀ ਨੂੰ ਹੁੰਦਿਆਂ ਸੁੰਦਿਆਂ ਵੀ ਲਵਾਰਸ ਕਰਤਾ। ਮਾਤਾ ਸਤਿ ਸ੍ਰੀ ਅਕਾਲ। ਹੋਰ ਮਾਂ ਤਕੜੀਆਂ?
ਆ ਬੇਟਾ।
ਹਮ, ਮਾਂ ਕੀ ਹਾਲ ਨੇ ਮੇਰੀ ਮਾਂ? ਸਿਰ ਤੇ ਹੱਥ ਰੱਖ ਦੇ।
ਦੇਖ ਲੈ ਚਾਚੀ ਕਿੱਦਾਂ ਦੇਗਾ ਅੱਜ, ਦੇਖ ਲੈ।
ਮੈਂ ਕਿਹਾ ਮਾਂ ਕਿੰਨਾ ਪਿਆਰ ਕਰਦੀ ਹੈ ਸਾਡਾ। ਲੈ ਲੈ ਲੈ, ਕਿੰਨਾ ਪਿਆਰ ਕਰਦੀ ਹੈ ਮੇਰੀ ਮਾਂ ਤਾਂ। ਹੋਰ ਮਾਂ ਠੀਕ ਆ ਤੂੰ?
ਹਾਂ।
ਠੀਕ ਆ, ਤਕੜੀ ਰਹਿ, ਤਕੜੀ ਹੋ ਜਾ, ਬਸ ਤੁਰਨ ਫਿਰਨ ਲੱਗ ਜਾਣਾ ਤੂੰ। ਅੱਛਾ
ਇਹ ਸੋਲੀ ਬੇਟਾ।
ਹਾਂ, ਕੋਈ ਨਾ, ਬਾਂਹ ਠੀਕ ਹੋ ਜਾਣੀ, ਤੇਰੀ ਲੱਤ ਵੀ ਠੀਕ ਹੋ ਜਾਣੀ ਹੈ, ਠੀਕ ਹੋ ਜਾਣੀ ਹੈ, ਕੋਈ ਨਾ ਠੀਕ ਹੋ ਜਾਣੀ ਹੈ।
ਹਾਂਜੀ, ਇੱਧਰ ਆ ਮੈਂ ਆ ਲੈ।
ਕੋਈ ਆ ਬਾਈ, ਕੋਈ ਆ ਤੇਰੇ।
ਸਾਬਕਾ ਫੌਜੀ ਮਹਿੰਦਰ ਸਿੰਘ ਦੇ ਘਰੋਂ ਆ ਮਾਤਾ ਸਰਜੀਤ ਕੌਰ। ਬਾਪੂ ਮਹਿੰਦਰ ਸਿੰਘ ਕਿਸੇ ਟਾਈਮ ਮਾਤਾ ਨੂੰ ਬਿਹਾਰ ਤੋਂ ਲੈ ਕੇ ਆਇਆ ਸੀ ਵਿਆਹ ਕੇ। ਅੱਗੇ ਕਰ ਲਓ ਥੋੜਾ ਜਿਹਾ। ਤੇ ਇਹ ਮਾਂ ਸਰਜੀਤ ਕੌਰ ਦੇ ਤਿੰਨ ਧੀਆਂ ਨੇ ਜਨਮ ਲਿਆ। ਤਿੰਨੇ ਪੜ੍ਹੀਆਂ ਲਿਖੀਆਂ, ਤਿੰਨੋਂ ਵਿਆਹੀਆਂ ਗਈਆਂ। ਇੱਕ ਅਮਰੀਕਾ ਚਲੀ ਗਈ ਆ, ਦੋ ਇੱਥੇ ਵਿਆਹੀਆਂ। ਬਾਈ ਦੱਸਦੇ ਆ, ਇੱਕ ਤਾਂ ਦੋ ਤਿੰਨ ਸਾਲ ਹੋ ਗਏ ਦੇਖਣ ਵੀ ਨਹੀਂ ਆਈ ਕਦੇ। ਇੱਕ ਪਿਛਲੀ ਦੀਵਾਲੀ ਮੌਕੇ ਆਈ ਸੀ ਦੇਖਣ, ਮੁੜ ਕੇ ਉਹ ਵੀ ਨਹੀਂ ਆਈ। ਉਹਨੂੰ ਜਦੋਂ ਫੋਨ ਕੀਤਾ ਮਹੱਲੇ ਵਾਲਿਆਂ ਨੇ ਤੇ ਮਾਂ ਨੂੰ ਕਹਿੰਦੇ ਆ, ਬਾ- ਅਹ ਉਹ ਭੈਣ ਕਹਿੰਦੀ ਆ ਵੀ ਮੈਂ ਆਉਂਗੀ ਕੋਈ ਨਾ ਮਿਲਣ, ਦੇਖ ਕੇ ਜਾਊਂਗੀ। ਮੁੜ ਕੇ ਮਹੱਲੇ ਵਾਲਿਆਂ ਦਾ ਫੋਨ ਵੀ ਬਲੌਕ ਲਿਸਟ ਕਰਤਾ। ਮਹੱਲੇ ਦਾ ਫੋਨ ਪੂਰੇ ਦਾ, ਇੱਕ ਬੰਦੇ ਦਾ ਨਹੀਂ, ਪੂਰੇ ਮਹੱਲੇ ਦਾ ਹੀ। ਬੀਬੀਆਂ ਫੋਨ ਲਾਉਂਦੇ ਮਹੱਲੇ ਦੀਆਂ ਦੂਜੀਆਂ ਭੈਣਾਂ, ਕੋਈ ਦੂਜੇ ਫੋਨ ਤੋਂ, ਦੂਜੇ ਦੇ ਫੋਨ ਤੋਂ, ਦੂਜੇ ਤੇ, ਜਿਹਦੇ ਫੋਨ ਤੋਂ ਇੱਕ ਵਾਰੀ ਫੋਨ ਚੱਲਿਆ ਗਿਆ ਉਹਦਾ ਫੋਨ ਬਲੌਕ ਲਿਸਟ 'ਚ ਕਰ ਦੇਣਾ।
ਹਮਾਰੇ
ਉਹਦਾ ਨੰਬਰ ਹੈਗਾ ਉਹਦਾ?
ਅਮਰੀਕਾ ਦਾ ਨੰਬਰ ਹੈਗਾ। ਤਾਂ ਉਹ ਜਦੋਂ ਕਦੇ ਮੈਂ ਕਹਿੰਦਾ ਨਾ ਮੈਂ ਹਸਪਤਾਲ ਲੈ ਕੇ ਗਿਆ ਬਿਮਾਰ ਆ, ਉਦੋਂ ਕਹਿੰਦੀ ਬਿੱਲ ਦਿਖਾ ਦੇ ਤਾਂ ਪੈਸੇ ਲੈ ਲਾ।
ਅੱਛਾ।
ਇੰਨਾ ਕੰਮ ਕਰਦੀ ਉਹ। ਉਹ ਇਹਨਾਂ ਗੱਲ ਨਹੀਂ ਕਰਦੀ, ਉਹ ਉਹ ਗੱਲ ਉਹਨੇ ਵੀ ਨਹੀਂ ਕੀਤੀ ਕਦੇ।
ਹੂੰ
ਕਈ ਸਾਲ ਹੀ ਹੋ ਗਏ। ਇੱਕ ਵਾਰੀ ਦੇਖਣ ਆਈ ਸੀ, ਉਹਦੇ ਤਿੰਨ ਚਾਰ ਸਾਲ ਹੋ ਗਏ, ਵੱਧ ਹੋ ਗਏ ਨੇ, ਪੰਜ ਕੁ ਹੋ ਗਏ।
ਹੂੰ।
ਉਹ ਮਿਲ ਕੇ ਗਈ ਇੱਕ ਵਾਰੀ।
ਉਹਦੇ ਤੇ ਆਇਆ ਸੀ।
ਉਹ ਮਰ ਕੇ ਕਹਿੰਦੀ, ਉਹ ਕਹਿੰਦੀ ਹਲੇ ਬੈਠੀ ਆ, ਕਹਿੰਦੀ ਹਲੇ ਹੈਗੀ ਆ, ਕਹਿੰਦੀ ਅਸੀਂ ਤਾਂ ਜਾਣ ਨੂੰ ਤਿਆਰ ਆ ਤੇ ਇਹ ਵੀ ਹਲੇ ਬੈਠੀ ਆ ਇਹ ਹਲੇ।
ਬਸ ਬਸ ਕਰਦੇ ਆ ਗਿਆ ਸੀ ਕਰਦੇ ਨਾ।
ਹਾਂ, ਕੀ ਕਹਿੰਦੇ ਸਰਜੀਤ ਕੁਰੇ?
ਹਾਂਜੀ।
ਠੀਕ ਹੈ ਸਰਜੀਤ ਕੁਰੇ?
ਆ ਆ ਜਾਂਦਾ।
ਠੀਕ ਹੈ। ਤੇ ਇਹਨਾਂ
ਉਹਨੂੰ ਮੈਂ ਕਿਹਾ ਭਾਈ ਤੇਰੀ ਕਿਹੜੇ ਬੈਠੀ ਰਹਿਣਾ ਇਹਨੇ, ਵੀ ਚੱਲ ਕ- ਗਰਮੀ ਬਹੁਤ, ਇੱਕੋ ਰੂਮ ਹੈ, ਉਹਨੂੰ ਤਾਕੀ ਦਰਵਾਜ਼ਾ ਇੱਕੋ ਹੀ ਆ ਬਸ, ਵੀ ਚੱਲ ਕੂਲਰ ਕਾਲਰ ਲਵਾ ਦਈਏ, ਵਧੀਆ ਕ- ਰੰਗ ਰੂੰਗ ਕਰਾ ਦਈਏ।
ਹਾਂ। ਹੂੰ ਹੂੰ
ਉਹ ਕਹਿੰਦੀ ਕੱਖ ਨਹੀਂ ਕਰਨਾ, ਕਹਿੰਦੀ ਯਾਰ ਬੈਠੀ ਰਹਿਣਾ, ਐਵੇਂ ਪੈਸੇ ਖਰਾਬ ਕਰਨੇ।
ਹੂੰ।
ਜਾਲੀ ਆ ਦਰਵਾਜ਼ਾ ਵੀ ਨਹੀਂ ਲਾਉਣ ਨੂੰ ਉਹਨੇ ਆਗਿਆ ਦਿੱਤੀ, ਹੋਰ ਤਾਂ ਇੱਕ ਪਾਸੇ ਰਹਿ ਗਈ।
ਮਾਂ ਦੇ ਕੋਲੇ ਸਿਰ ਤੇ ਛੱਤ ਵੀ ਆ ਜਿਹੜੀ ਕਹਿੰਦੇ ਉਹ ਵੀ ਵੇਚੀ ਹੋਈ ਆ, ਉਹ ਵੀ ਕੋਠਾ ਵੇਚਿਆ ਹੋਇਆ ਵਾ।
ਆ ਜਿੰਦਾ।
ਬਸ ਸਿਰਫ ਉਹਨਾਂ ਨੇ ਤਰਸ ਦੇ ਆਧਾਰ ਤੇ ਰਹਿਣ ਲਈ ਦਿੱਤਾ ਹੈ ਵੀ ਚੱਲ ਜਿੰਨਾ ਟਾਈਮ ਇਹ ਜਿਉਂਦੀ ਬੈਠੀ ਹੈ ਉੱਥੇ ਰਹੀ ਜਾਵੇ।
ਲੋਕ- ਉਹ ਵੀ
ਉਹ ਕਹਿੰਦੇ ਅਸੀਂ ਤਾਂ ਖਰੀਦਿਆ ਹੋਇਆ ਇਹਦੇ ਘਰ ਵਾਲੇ ਤੋਂ ਪਹਿਲਾਂ ਹੀ। ਤੇ ਬਾਈ ਹੁਣੀ ਦੱਸਦੇ ਆ ਵੀ ਉਹ ਬਾਈ ਹੁਣਾਂ ਨੂੰ ਸਪੈਸ਼ਲ ਕਹਿ ਕੇ ਗਏ ਵੀ ਐਵੇਂ ਨਾ ਕਿਸੇ ਆਸ਼ਰਮ ਵਾਲਿਆਂ ਨਾਲ ਗੱਲ ਕਰਿਆ ਆਇਓ ਵੀ ਜਗ੍ਹਾ ਇਹਦੀ ਆ, ਵੀ ਜਗ੍ਹਾ ਸਾਡੀ ਲਿਖਾਈ ਹੋਈ ਆ। ਤੇ ਬਾਕੀ ਸਾਡੀ ਸੰਸਥਾ ਦਾ ਪਹਿਲੇ ਦਿਨ ਤੋਂ ਹੀ ਅਸੂਲ ਆ, ਅਸੀਂ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਦੇ। ਅਸੀਂ ਇਸ ਮਾਂ ਦੀ ਸੇਵਾ ਸਾਨੂੰ ਮਿਲੀ ਆ, ਅਸੀਂ ਵਡਭਾਗੇ ਆ ਵੀ ਅਸੀਂ ਆਪਣੀ ਮਾਂ ਦੀ ਸੇਵਾ ਕਰ ਸਕਾਂਗੇ। ਮਾਂ ਤੰਦਰੁਸਤ ਹੋਵੇ, ਤਕੜੀ ਹੋਵੇ, ਚੜ੍ਹਦੀ ਕਲਾ ਵਿੱਚ ਰਵੇ, ਜਿੰਨਾ ਵੀ ਮਾਤਾ ਦਾ ਜੀਵਨ ਆ ਇੱਥੇ supneya da ghar ਵਿੱਚ ਬਤੀਤ ਹੋਵੇ।
ਵਾਹ
ਦੇਖੋ ਮਾਂ ਕਿਵੇਂ ਪਿਆਰ ਦਿੰਦੀ ਆ।
ਵਾਹ।
ਇਹ ਪਿਆਰ ਦਾ ਮੁੱਲ ਆ ਭਾਈ, ਇਹ ਪਿਆਰ ਦਾ ਜਿਹੜਾ ਨਿੱਘ ਆ ਨਾ, ਉਹ ਕਿਸੇ ਲੱਖੀ ਨਾ ਕਰੋੜੀ ਕਿਤੇ ਨਹੀਂ ਮਿਲਦਾ। ਉਹਨਾਂ ਲੱਖੀ ਨਾ ਕਰੋੜੀ ਕਿਸੇ ਤਰੀਕੇ ਨਹੀਂ ਮਿਲਦਾ। ਦੇਖੋ ਇਹਨਾਂ ਮਾਵਾਂ ਦੇ ਪੁੱਤ ਬਣਨ ਦਾ ਸਾਨੂੰ ਮੌਕਾ ਮਿਲਿਆ। ਦੇਖ ਕਿਵੇਂ ਮਾਤਾ ਹੱਥ ਚੁੰਮਦੀ ਆ ਸਾਡੇ ਵਿਨੋਦ ਦਾ। ਤੇ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਮਾਵਾਂ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਤੇ ਇਹਨਾਂ ਮਾਵਾਂ ਨੂੰ ਪਤਾ ਨਹੀਂ ਕਿਵੇਂ ਦੁਤਕਾਰ ਦਿੱਤਾ ਜਾਂਦਾ ਅੱਜ ਦੇ ਸਮੇਂ 'ਚ। ਢਿੱਡੋਂ ਜੰਮੀਆਂ ਧੀਆਂ, ਜਿਹੜੀਆਂ ਖੁਦ ਵੀ ਮਾਵਾਂ ਨੇ, ਜਿਨ੍ਹਾਂ ਦੇ ਖੁਦ ਆਪਣੇ ਬੱਚੇ ਨੇ, ਕੱਲ੍ਹ ਨੂੰ ਉਹਨਾਂ ਦੇ ਬੱਚੇ ਉਹਨਾਂ ਦੇ ਨਾਲ ਕੋਈ ਇਸ ਤਰ੍ਹਾਂ ਦਾ ਵਿਹਾਰ ਕਰਨ, ਮਤਲਬ ਕਮਾਲ ਹੋ ਗਈ ਵੀ ਪਤਾ ਨਹੀਂ ਕਿਉਂ ਲੋਕ ਇੰਨੇ ਖੁਦਗਰਜ਼ ਹੋ ਗਏ ਨੇ, ਮਤਲਬ ਕੋਈ ਫਰਕ ਹੀ ਨਹੀਂ ਪੈਂਦਾ ਕਿਸੇ ਨੂੰ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਕਿੰਨੇ ਦਿਨ ਹੋ ਗਏ ਜੀ ਇਹਨੂੰ ਮਾਂ ਨੂੰ ਇਦਾਂ ਪਈ ਨੂੰ ਹੁਣ ਜੀ, ਅਧਰੰਗ ਹੋਏ ਨੂੰ?
ਬਾਈ ਤਰੀਕ ਦਾ ਹੋਇਆ ਜੀ।
ਬਾਈ ਤਰੀਕ ਪਿਛਲੀ ਦਾ।
ਮੈਂ ਕਹੂੰਗਾ ਪਾਣੀ ਪਾਣੀ ਸਭ ਮੈਂ ਕੋ ਪਾਣੀ ਪਾਣੀ ਕੋਈ ਨਹੀਂ ਪਾਣੀ।
ਪਾਣੀ ਵੀ ਨਹੀਂ ਦਿੰਦਾ ਕੋਈ ਮਾਂ?
ਆਈ ਹੁੰਦੀ ਪੈਰ ਹੁੰਦੀ।
ਪਾਣੀ ਮੰਗਦੇ ਰਹਿੰਦੇ ਆ, ਕੋਈ ਪਾਣੀ ਨਹੀਂ ਪੁੱਛਦਾ ਹੈ,
ਇਹਦੇ ਨਾਂ ਲੈਂਦੇ ਆ।
ਕੋਈ ਨਹੀਂ।
ਕੋਈ ਨਹੀਂ ਪੁੱਛਦਾ। ਮਾਂ ਕਹਿੰਦੀ ਪਾਣੀ ਪਾਣੀ ਮੈਂ ਮੰਗਦੀ ਆ, ਪਾਣੀ ਦੇ ਦਿਓ ਮੈਨੂੰ, ਪਾਣੀ ਨਹੀਂ ਕੋਈ ਪੁੱਛਦਾ। ਸਤਨਾਮ ਸਿੰਘ ਇਹ ਦਿੰਦਾ ਪਾਣੀ ਬਾਈ, ਹਨਾ?
ਆਓ, ਇਹ ਮੈਂ ਬਹੁਤ ਸੇਵਾ ਕਰਦਾ ਮੇਰਾ ਬੇਟਾ ਹੈ।
ਹੂੰ।
ਇਹ ਹੁੰਦੀ ਇਹ ਹੁੰਦੀ।
ਆਹ ਦੇਖ ਖੜਾ ਇੱਧਰ ਰੋਈ ਜਾਂਦਾ ਉਹ ਤਾਂ ਆਪ।
ਨਾਲ ਨਾਲ ਹੀ ਤੁਹਾਡੀ ਨਾਲ ਹੀ ਆ।
ਦੇਖੋ ਕਿਵੇਂ ਸੱਤ ਬਗਾਨੇ ਆਪਣੇ ਬਣ ਜਾਂਦੇ ਆ, ਪਰ ਆਪਣੇ ਬਗਾਨੇ ਹੋ ਜਾਂਦੇ ਆ। ਕੈਸੀ ਦੁਨੀਆ ਜਿਹੜੇ
ਚਾਚਾ ਚਾਚਾ
ਹੂੰ
ਸੁਣੀ ਨੂੰ ਕਿ ਕਿ ਕੀ ਸੁਣੀ ਜੋ ਕੁਝ ਕਰਨਾ ਪੂਰੀ ਕਰਨਾ ਜੱਜ ਜੱਜ ਦੇਖ ਬਾਪ ਪੂਰੀ ਕਰਨਾ ਸੁਣੀ ਨੂੰ ਕਹਿ ਕੇ ਚਾਚਾ ਨੂੰ
ਇਹਨਾਂ ਨੂੰ ਕਿਸੇ ਹੋਰ ਆਸ਼ਰਮ 'ਚ ਵੀ ਛੱਡਿਆ ਸੀ ਤੁਸੀਂ ਪਹਿਲਾਂ?
ਹਾਂਜੀ, ਛੱਡਿਆ ਉੱਥੇ ਹੋਇਆ।
ਉੱਥੇ ਅਧਰੰਗ ਹੋਇਆ ਇਹਨਾਂ ਨੂੰ? ਅੱਛਾ।
ਚਾਰ ਕੁ ਦਿਨ ਹੀ ਰਹੇ ਉੱਥੇ।
ਹੂੰ।
ਮੈਂ ਰੋਜ਼ ਮੇਰੀ ਡਿਊਟੀ ਉੱਥੇ ਲੱਗ ਗਈ ਸੀ ਤੇ ਰੋਜ਼ ਮੈਂ ਰਾਤ ਨੂੰ ਜਾਂਦਾ ਸੀ, ਮੈਂ ਦੇਖਣ ਇਹਨਾਂ ਨੂੰ। ਇੱਕ ਦਿਨ ਹੀ ਨਹੀਂ ਮੈਂ ਗਿਆ ਉਸ ਦਿਨ। ਉਹਨੂੰ ਸਵੇਰੇ ਫੋਨ ਕਰਤਾ ਵੀ ਬਿਮਾਰ ਆ ਲੈ ਜਾਓ,
ਅਧਰੰਗ ਹੋ ਗਿਆ ਜੀ। ਹੂੰ।
ਸੀਟੀ ਸਕੈਨ ਕਰਾਈ।
ਅੱਛਾ ਜੀ।
ਬਾਦ ਹੱਕ ਮਾਰਨੀ ਸੁਣੀ ਨੂੰ।
ਹੂੰ।
ਇਹ ਸੁਣੀ ਤੋਂ ਕਿੱਥੇ ਆ ਤੇ ਨੌ ਵਾਰ ਕੇ ਕਿੱਥੇ ਆ ਸੁਣੀ ਨੂੰ।
ਹੂੰ।
ਸੁਣੀ ਇਹ ਮੈਂ ਹੱਥੋਂ ਦੇ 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 ਸਕਦੇ ਹਾਂ।
ਅੱਛਾ, ਤੇਰਾ ਪੁੱਤ ਆ ਨਾ ਮਾਂ
ਆ ਮੇਰਾ ਬੇਟਾ ਹੈ, ਮੇਰਾ ਬੇਟਾ।
ਰੀਟਾ। ਤੇ ਇਹਨਾਂ
ਜਿਹੜੀ
ਦਿਨ ਕੁਣੀ ਹੈ ਬਾਤ।
ਤਿੰਨਾਂ ਭੈਣਾਂ ਨੂੰ ਸਾਡੀ ਬੇਨਤੀ ਆ ਭਾਈ, ਦੇਖੋ
ਵੀ ਜਿਹੜੀ ਵੀ ਗੁਰਵੀਰ ਉਹ ਬਾਹਰ ਆ ਗਈ।
ਹਾਂਜੀ।
ਭੈਣੋ, ਤੁਸੀਂ ਆਪਣੇ ਪੁੱਤਾਂ ਪੋਤਿਆਂ ਦੋਹਤੇ ਦੋਹਤਿਆਂ 'ਚ ਖੁਸ਼ ਹੋਵੋਗੇ ਹਨਾ, ਪਰ ਇਹ ਮਾਂ ਵਾ ਤੁਹਾਡੀ, ਇਹ ਤੋਂ ਸ਼ਰਮ ਨਾ ਖਾਵੋ। ਇਹਨੇ ਤੁਹਾਨੂੰ ਜਨਮ ਦਿੱਤਾ, ਨੌ ਮਹੀਨੇ ਤੁਹਾਨੂੰ ਢਿੱਡ 'ਚ ਰੱਖਿਆ ਇਹਨੇ, ਕਿੱਦਾਂ ਇਹਨੇ ਤੁਹਾਨੂੰ ਜਨਮ ਦੇ ਕੇ ਫਿਰ ਪਾਲਿਆ, ਬੋਲਣਾ ਸਿਖਾਇਆ, ਚੱਲਣਾ ਸਿਖਾਇਆ।
ਅੱਜ ਆਈ ਸੀ, ਅੱਜ ਆਇਆ ਮੇਰੇ ਨਾਲ, ਅੱਜ ਆਇਆ। ਬਾ ਬਸ ਬੰਦ ਦਸ ਬੰਦ।
ਗਿਆ।
ਕੋਈ ਨਾ ਮਾਂ, ਕੋਈ ਨਾ, ਕੋਈ ਨਾ ਮਾਂ, ਰੋ ਨਾ ਮਾਂ, ਰੋ ਨਾ,
ਕੀ ਕਰੀ ਮੈਂ ਨਹੀਂ ਤਾਂ ਕੀ ਕਰਾਂ?
ਕੋਈ ਨਾ ਮਾਂ, ਅਸੀਂ ਵੀ ਤੇਰੇ ਪੁੱਤ ਆ, ਅਸੀਂ ਵੀ ਤੇਰੇ ਪੁੱਤ ਆ ਮਾਂ, ਪੁੱਤ ਆ ਅਸੀਂ।
ਮੈਂ ਹੱਕ ਦੇ ਮਰਦ ਬੰਦੀ ਹੈ ਭਾਈ, ਇਹ ਭਾਈ ਦਾ ਕੋਈ ਨੰਦੀ ਮੁੱਕਦਾ ਹੋਵੇ, ਜੇ ਮੁੱਕਦਾ ਹੋਵੇ ਵਕਤ ਇਹ ਭਾਈ ਆ ਕੋਈ ਨਹੀਂ ਹੁੰਦੀ ਹੈ।
ਹੂੰ ਹੂੰ ਕੋਈ ਨਹੀਂ ਆਉਂਦਾ,
ਮੈਂ ਕੋ ਪਾਣੀ ਦੇ ਪਾਣੀ ਦੇ
ਕੋਈ ਪਾਣੀ ਨਹੀਂ ਦਿੰਦਾ।
ਮੈਂ ਬਹੁਤ ਦੁਖੀ ਹਾਂ, ਤਾਂ ਮੈਂ ਕੀ ਕਰਾਂ?
ਕੀ ਕਰੇ, ਬੁੱਢਾ ਸਰੀਰ ਆ, ਚੱਲ ਨਹੀਂ ਹੁੰਦਾ। ਆਹ ਪਾਸਾ ਤਾਂ ਬਿਲਕੁਲ ਹੀ ਡੈੱਡ ਹੋ ਗਿਆ ਨਾ, ਆਹ ਬਾਂਹ ਹਿੱਲਦੀ ਆ, ਜਮਾਂ ਹੀ ਖੜ ਗਈ ਆ ਬਾਂਹ, ਤੇ ਆਹ ਲੱਤ ਵੀ ਖੜ ਗਈ ਆ ਬਿਲਕੁਲ ਹੀ।
ਅੱਜ ਸੱਤ ਸੱਤ ਮੰਗਿਆ ਤੇ
ਗਠੀਏ ਨਾਲ ਪੈਰ ਕਿਵੇਂ ਵਿੰਗੇ ਹੋਏ ਪਏ ਆ ਪਹਿਲਾਂ ਹੀ।
ਪੰਜ ਸੱਤ ਮੰਗਿਆ।
ਸੱਟ ਲੱਗ ਗਈ ਸੀ।
ਹਾਂ,
ਪਾਣੀ ਪੀਣਾ, ਪਾਣੀ ਪੀਣਾ?
ਮੈਂ ਵੀ ਇਹ ਸੁਣਦਾ
ਆਰੇ ਹੋ ਲਿਆਂਦਾ ਪਾਣੀ। ਪੀਣਾ ਵਾ? ਪੀ ਲਾ ਲੈ ਪਾਣੀ ਥੋੜਾ ਜਿਹਾ।
ਮੂੰਹ ਮੂੰਹ ਅੱਡ ਜੋਤੀ ਚਲੋ ਸੰਨੀ ਮੈਂ ਹੋਰ ਕਰ ਦੋ। ਚਲੋ ਮੂੰਹ ਅੱਡੋ ਹੋਰ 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 ਕਿੱਥੇ ਕਹਿੰਦੇ ਬਾਹਰ ਤਾਂ ਕੱਢਿਆ
ਕੱਢਦੇ ਆ, ਕੱਢਦੇ ਆ, ਬਾਹਰ ਕੱਢਦੇ ਆ ਮੰਜਾ, ਬਾਹਰ ਕੱਢ ਦਿੰਦੇ ਆ।
ਤੁਸੀਂ ਹੁੰਦਾ ਜਾਂਦੇ ਮੈਂ ਦੇਖ ਲੈਂਦੀ ਹੁਣ
ਤੇ ਕਾਲਾ ਪੈ ਗਈਆਂ ਹੁਣ, ਹੁਣ ਤੇ ਕਾਲਾ ਪੈ ਗਏ, ਅੰਦਰ ਜਾਣ ਦਾ ਟਾਈਮ ਹੋ ਗਿਆ।
ਠੀਕ।
ਕੋਈ ਨਹੀਂ ਪੁੱਤ।
ਤੇ ਚਲੋ ਬਸ ਅਰਦਾਸ ਕਰਿਓ ਜੀ ਇਸ ਮਾਂ ਵਾਸਤੇ, ਮਾਂ ਦੇ ਅਸੀਂ ਪੁੱਤ ਬਣ ਸਕੀਏ ਤੇ ਮਾਂ ਦੀ ਸੇਵਾ ਕਰ ਸਕੀਏ।
ਇਹ ਭਾਈ ਬਾਬਾ ਨਾਨਕ ਜੀ ਭਾਈ
ਤੇ waheguru ਉਹਨਾਂ ਨੂੰ ਵੀ ਸਮੱਤ ਬੁੱਧੀ ਬਖਸ਼ੇ ਜਿਨ੍ਹਾਂ ਨੇ ਇਸ ਢਿੱਡੋਂ ਜਨਮ ਲਿਆ, ਮਾਵਾਂ ਮਾਂ ਦੇ ਉਹਨਾਂ ਭੈਣਾਂ ਨੂੰ ਸਾਡੀਆਂ ਨੂੰ, ਮਾਂ ਦੀਆਂ ਧੀਆਂ ਨੂੰ, ਉਹ ਵੀ ਤਿੰਨਾਂ ਨੂੰ ਮਹਾਰਾਜ ਸੁੱਧੀ ਬੁੱਧੀ ਬਖਸ਼ੇ, ਆਪਣੀ ਮਾਂ ਨੂੰ ਆ ਕੇ ਮਿਲਣ। ਸੰਭਾਲ ਨਹੀਂ ਹੁੰਦਾ ਨਾ ਸੰਭਾਲੋ, ਕੋਈ ਨਾ ਭੈਣੇ, ਮਿਲ ਤਾਂ ਜਾਓ ਆ ਕੇ, ਸੰਭਾਲ ਲਾਂਗੇ ਅਸੀਂ। ਸਾਡੇ ਕੋਲੇ ਮਾਤਾ ਹੁਣ ਇੱਥੇ ਰਹੂਗੀ, ਮਾਤਾ ਦੇ ਆਖਰੀ ਸਾਹਾਂ ਤੱਕ ਅਸੀਂ ਸੇਵਾ ਕਰਾਂਗੇ ਮਾਤਾ ਦੀ, ਚਾਹੇ ਉਹ ਦਸ ਸਾਲ ਰਹੇ, ਮਾਂ ਪੰਦਰਾਂ ਸਾਲ ਰਹੇ, ਪਰ ਤੁਸੀਂ ਆ ਕੇ ਮਿਲ ਤਾਂ ਜਾਓ। ਸਾਨੂੰ ਹੋਰ ਕੁਛ ਨਹੀਂ ਚਾਹੀਦਾ ਤੁਹਾਤੋਂ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ, ਬਸ ਸਿਰਫ ਇਸ ਮਾਂ ਨੂੰ ਜਿਉਂਦੇ ਜੀ ਜੇ ਮਿਲ ਜਾਓਗੀਆਂ ਨਾ, ਤੇ ਇਹਦੇ ਕਾਲਜੇ ਨੂੰ ਠੰਡ ਪੈ ਜੂ, ਇਹਦੇ ਕਾਲਜੇ ਨੂੰ ਠੰਡ ਪੈ ਜੂ ਵੀ ਮੇਰੀਆਂ ਧੀਆਂ ਆ ਗਈਆਂ ਮੇਰੇ ਕਹਿਣ ਤੇ ਮੈਨੂੰ ਮਿਲ ਚੱਲੀਆਂ।
ਕੱਲ ਸੁਣੀ ਜਾਨੋ ਆ ਦੁਆ ਕੇ ਕਪੜਾ ਪਾ ਗਿਆ ਸੁਣੀ ਔਰ
ਅੱਛਾ ਕੋਈ ਨਾ, ਇਹਨੇ ਇਹਦੇ ਤੁਸੀਂ ਅੱਛਾ ਤੁਸੀਂ ਨਮਾਈ ਸੀ ਨਾ,
ਕੱਲ ਲਾਈ ਸੀ।
ਆਓ।
ਕਿਉਂਕਿ ਵੀਡੀਓ ਤਾਂ ਬਹੁਤ ਬਾਰੇ ਮਾੜੇ ਹਾਲਾਤ ਸੀ ਜਦੋਂ ਵੀਡੀਓ ਦੇਖੀ ਸੀ ਅਸੀਂ, ਉਦੋਂ ਤਾਂ ਕੱਪੜੇ ਬਹੁਤ ਗੰਦੇ ਸੀਗੇ।
ਹਾਂਜੀ ਹਾਂਜੀ ਹਾਂਜੀ, ਬਹੁਤ ਮਾੜੇ ਹਾਲਾਤ। ਹਾਂਜੀ ਹਾਂਜੀ, ਕੱਲ ਤੈ ਤਸੱਲੀ ਤੇ ਕੀਤੀ, ਮੁੰਡਾ ਨਾਲ ਸੱਦ ਕੇ ਦੋ ਜਣੇ।
ਹੂੰ ਚਲੋ ਭਾਈ ਹੁਣੀ ਨਵਾ ਧਵਾ ਕੇ ਮਾਂ ਨੂੰ ਲੈ ਕੇ ਆਏ ਨੇ, ਤੇ ਮਾਂ ਤੰਦਰੁਸਤ ਹੋਵੇ, ਤਕੜੀ ਹੋਵੇ, ਬਸ ਅਰਦਾਸ ਕਰਿਓ ਸਾਰੇ ਤੁਹਾਨੂੰ।
ਉਹ ਬਾਈ।
waheguru ਜੀ ਕਾ ਖਾਲਸਾ, waheguru ਜੀ।
ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ,
ਕਿੱਥੋਂ ਸੀ?
ਪਿੰਡ ਬੰਡਾਲਾ ਮੰਝਕੀ, ਤਹਿਸੀਲ ਫਿਲੌਰ, ਡਿਸਟ੍ਰਿਕਟ ਜਲੰਧਰ।
ਠੀਕ ਹੈ ਜੀ। ਇਹ ਮਾਤਾ ਬਾਰੇ ਦੱਸਿਓ।
ਇਹ ਮਾਤਾ ਦਾ ਨਾਮ ਸਰਜੀਤ ਕੌਰ ਹੈ ਜੀ, ਵਾਈਫ ਆਫ ਹੈਗੀ ਆ ਸਵਰਗਵਾਸੀ ਆ ਸਰਦਾਰ ਮਹਿੰਦਰ ਸਿੰਘ, ਬੀਪੀਓ ਬੰਡਾਲਾ, ਤਹਿਸੀਲ ਫਿਲੌਰ, ਡਿਸਟ੍ਰਿਕਟ ਜਲੰਧਰ ਦੀ ਰਹਿਣ ਵਾਲੀ ਆ। ਇਹ ਮਾਤਾ ਜੀ ਦੀਆਂ ਤਿੰਨ ਲੜਕੀਆਂ ਹੀ ਆ, ਲੜਕਾ ਹੈ ਨਹੀਂ ਕੋਈ ਵੀ। ਤਾਂ ਇੱਕ ਲੜਕੀ ਵਿਦੇਸ਼ ਦੇ ਵਿੱਚ ਆ, ਦੋ ਲੜਕੀਆਂ ਇੱਧਰ ਆ। ਦੋਨੇ ਲੜਕੀਆਂ ਜਿਹੜੀਆਂ ਉਹ ਇਹਨੂੰ ਵਿਚਾਰੀ ਨੂੰ ਪੁੱਛਦੀਆਂ ਦੱਸਦੀਆਂ ਨਹੀਂ ਹੁਣ। ਦੋ ਇਹਨਾਂ ਨੂੰ ਅਧਰੰਗ ਦੀ ਸ਼ਿਕਾਇਤ ਹੈ ਸੱਜੇ ਪਾਸੇ, ਬਾਕੀ ਠੀਕ ਹੈ। ਦਿਮਾਗ ਦੀਆਂ ਦੋ ਨਾੜਾਂ ਸਕੈਨ ਕਰਾਈ ਸੀਗੀ, ਉਹ ਕਹਿੰਦੇ ਦੋ ਕੁ ਨਾੜੀਆਂ ਕਮਜ਼ੋਰ ਆ, ਉਹ ਤਾਂ ਪੱਟੀਆਂ ਨਹੀਂ ਬਚਾਇਆ ਪੱਟਣ।
ਤੇ ਕੀ ਹਾਲਾਤ ਨੇ ਇਹਨਾਂ ਦੇ?
ਘਰ ਤੇ ਕੁਛ ਨਹੀਂ ਗਾ ਹਾਲਾਤ। ਘਰ ਦਾ ਇੱਕ ਚਾਰ ਖਾਨੇ ਦਾ ਕਮਰਾ ਆ, ਉਹਦੀ ਵੀਡੀਓ ਪਾਈ ਆ। ਉਹ ਵੀ ਸਾਡੇ ਗੁਆਂਢੀਆਂ ਨੇ ਸਾਨੂੰ ਫੋਨ ਕੀਤਾ। ਇੱਕ ਦਿਨ ਮੈਂ ਪਹਿਲਾਂ ਆਸ਼ਰਮ ਦੇ ਵਿੱਚ ਛੱਡੀ ਸੀਗੀ, ਸਾਡੇ ਲਾਗੇ ਆਸ਼ਰਮ ਸੀ ਛੋਟਾ ਜਿਹਾ।
ਮਰ ਗਿਆ ਪੁੱਤਰ, ਮਰ ਗਿਆ।